ਸਭ ਤੋਂ ਪਹਿਲਾਂ ਮੇਰੇ ਆਏ ਹੋਏ ਸਾਥੀ, ਮੁੱਖ ਮਹਿਮਾਨ ਸਾਹਿਬ, ਸਾਰਿਆਂ ਨੂੰ ਜੀ ਆਇਆਂ। ਮੈਂ ਕਦੇ ਬਿਜ਼ੀ ਸਟੇਜ ਤੇ ਬੋਲਿਆ ਨਹੀਂ। ਮੈਂ ਪਹਿਲਾਂ ਮਾਫੀ ਚਾਹੁੰਦਾ ਕਿ ਕੋਈ ਗਲਤੀ ਹੋਈ ਤਾਂ ਪਹਿਲਾਂ ਮਾਫ ਕਰ ਦੇਣਾ। ਜੋ ਅੱਜ ਸਮਾਰੋਹ ਦੇ ਵਿੱਚ ਸਾਡੇ ਕਾਲਾ ਜੀ ਮੇਰੇ ਬੇਟਿਆਂ ਦੀ ਥਾਂ ਤੇ ਲੱਗਦੇ ਨੇ ਔਰ ਮੇਰੇ ਮਿੱਤਰ ਵੀ ਨੇ, ਬਹੁਤ ਚਿਰਾਂ ਤੋਂ ਇਹਨਾਂ ਦੇ ਨਾਲ ਮੇਰੇ ਸੰਬੰਧ ਨੇ। ਅੱਜ ਪਹਿਲੀ ਵਾਰ ਸਾਨੂੰ ਇੱਥੇ ਇਕੱਠੇ ਹੋਣ ਦਾ ਮੌਕਾ ਮਿਲਿਆ ਹੈ। ਬਹੁਤ ਪ੍ਰੇਰਨਾ ਦਿੱਤੀ, ਜਗਦੀਸ਼ ਜੀ ਆਓ। ਮੈਂ ਕਿਹਾ ਯਾਰ ਮੈਂ ਤਾਂ ਕਦੇ ਆਉਂਦਾ ਨਹੀਂ, ਨਾ ਮੈਥੋਂ ਇੰਨਾ ਟਾਈਮ ਹੁੰਦਾ ਆਪਣੇ ਕੋਲੇ। ਅੱਜ ਕਹਿੰਦੇ ਤੁਸੀਂ ਆਉਣਾ ਹੀ ਆਉਣਾ ਹੈ। ਚਲੋ ਮੈਂ ਅੱਜ ਆਪਣੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕੀਤੇ। ਕਾਲਾ ਜੀ ਹੋਰਾਂ ਦਾ ਧੰਨਵਾਦ, ਮੇਰੇ ਮੁੱਖ ਮਹਿਮਾਨਾਂ ਦਾ ਧੰਨਵਾਦ, ਸਾਰਿਆਂ ਦਾ ਧੰਨਵਾਦ। ਤੇ ਮੈਂ ਜੋ ਆਪਣੀ ਰਚਨਾ ਲਿਖੀ ਹੈ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੇ ਲਿਖੀ ਹੋਈ ਹੈ ਜੀ। ਦਾਸ ਤੋਂ ਮੈਂ ਪਹਿਲਾਂ ਬੋਲਦਾ ਕਿ ਲਿਖਣ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਗਲਤੀਆਂ ਹੋ ਜਾਂਦੀਆਂ ਕਈ ਵਾਰੀ, ਕਿਉਂਕਿ ਐਡੇ ਆਪਾਂ ਲਿਖਾਰੀ ਹੈ ਨਹੀਂ, ਤਾਂ ਉਹ ਗਲਤੀ ਜਿਹੜੀ ਦਾਸ ਨੂੰ ਮਾਫ ਕਰ ਦੇਣਾ। ਇਹ ਉਸ ਵੇਲੇ ਦੀ ਗੱਲ ਹੈ ਜੀ, ਜਦੋਂ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ। ਭਾਈ ਜੈਤਾ ਜੀ ਵਰਗੇ ਸੀਸ ਚੱਕ ਕੇ ਲੈ ਗਏ ਔਰ ਉਧਰੋਂ ਦੂਜੇ ਪਾਸੇ ਜੋ ਧੜ ਪਿਆ ਸੀ ਗੁਰੂ ਸਾਹਿਬ ਜੀ ਦਾ, ਉਹ ਲੱਖੀ ਸ਼ਾਹ ਵਣਜਾਰੇ ਨੇ ਅਰਦਾਸ ਕੀਤੀ, ਸਤਿਗੁਰੂ ਜੀ, ਇਹ ਮੇਰੇ ਤੇ ਕਿਰਪਾ ਕਰੋ, ਮੈਂ ਜਿਹੜਾ ਧੜ ਆ ਮੈਂ ਲੈ ਕੇ ਜਾਵਾਂ। ਉਹ ਟਾਈਮ ਲੱਖੀ ਸ਼ਾਹ ਵਣਜਾਰਾ ਜਿਹੜਾ ਸੀ, ਉਹਦੇ ਕੋਲੇ ਜਿਵੇਂ ਅੱਜ ਦੀ ਕੋਈ ਆਪਾਂ ਗੱਡੀਆਂ ਦੀ ਟਰਾਂਸਪੋਰਟ ਕਹਿ ਦਿੰਦੇ ਹਾਂ ਜਾਂ ਟਰੱਕਾਂ ਦੀ ਜਾਂ ਬੱਸਾਂ ਦੀ ਟਰਾਂਸਪੋਰਟ ਕਹਿ ਦਿੰਦੇ ਹਾਂ, ਉਹ ਟਾਈਮ ਵਿੱਚ ਗੱਡਿਆਂ ਦੀ ਟਰਾਂਸਪੋਰਟ ਸੀ ਉਹਦੇ ਕੋਲੇ। ਉਸ ਦੇ ਵੱਲ ਨੂੰ ਮੈਂ ਇਹ ਜਿਹੜੀ ਮੇਰੀ ਦਾਸ ਨੇ ਮੈਂ ਲਿਖੀ ਹੋਈ ਹੈ ਕਲਮ, ਉਸ ਨੂੰ ਪੇਸ਼ ਕਰਦਾ। ਧੜ ਚੱਕ ਕੇ ਗੁਰਾਂ ਦਾ, ਧੜ ਗੁਰਾਂ ਦਾ ਚੱਕ ਲਿਆ ਸਿੰਘਾਂ ਅਰਦਾ, ਸੌਰੀ ਜੀ, ਮੈਂ ਤਰਜ਼ ਭੁੱਲ ਜਾਂਦਾ, ਬਣੀ ਹੁੰਦੀ ਹੈ। ਹਾਂ। ਧੜ ਗੁਰਾਂ ਦਾ ਚੱਕ ਲਿਆ, ਸਿੱਖਾਂ ਕਰ ਅਰਦਾਸਾਂ। ਧੜ ਗੁਰਾਂ ਦਾ ਚੱਕ ਲਿਆ, ਸਿੱਖਾਂ ਕਰ ਅਰਦਾਸਾਂ। ਗੱਡੇ ਦੇ ਵਿੱਚ ਪਾ ਲਿਆ, ਉਹਨਾਂ ਦੇ ਕੇ ਚਾਸਾ। ਗੱਡੇ ਦੇ ਵਿੱਚ ਪਾ ਲਿਆ, ਉਹਨਾਂ ਦੇ ਕੇ ਚਾਸਾ। ਧੜ ਗੁਰਾਂ ਦਾ ਚੱਕ ਲਿਆ, ਸਿੰਘਾਂ ਕਰ ਅਰਦਾਸਾਂ। ਧੜ ਗੁਰਾਂ ਦਾ ਚੱਕ ਲਿਆ, ਸਿੰਘਾਂ ਕਰ ਅਰਦਾਸਾਂ। ਹਨੇਰੀ ਚੱਲਦੀ ਕਹਿਰ ਦੀ, ਹਨੇਰੀ ਚੱਲਦੀ ਕਹਿਰ ਦੀ, ਨਾ ਦਿਸਦਾ ਕੋਈ। ਗੱਡੇ ਦੇ ਵਿੱਚ ਪਾ ਲਿਆ ਧੜ ਦੇ ਕੇ ਲੋਈ, ਗੱਡੇ ਦੇ ਵਿੱਚ ਪਾ ਲਿਆ ਧੜ ਦੇ ਕੇ ਲੋਈ। ਸਿੰਘਾਂ ਸਿਰ ਤੇ ਬੰਨ੍ਹਿਆ, ਸਿੱਖਾਂ ਸਿਰ ਤੇ ਬੰਨ੍ਹਿਆ ਸੀ ਆਪ ਮੜਾਸਾ। ਧੜ ਗੁਰਾਂ ਦਾ ਚੱਕ ਲਿਆ, ਸਿੰਘਾਂ ਕਰ ਅਰਦਾਸਾ। ਧੜ ਗੁਰਾਂ ਦਾ ਚੱਕ ਲਿਆ, ਸਿੱਖਾਂ ਕਰ ਅਰਦਾਸਾ। ਤੱਤਾ ਤੱਤਾ ਕਹਿ ਗਏ, ਤੱਤਾ ਤੱਤਾ ਕਹਿ ਗਏ, ਪੂਰਾ ਪਾਇਆ ਰੌਲਾ ਪਾਇਆ, ਪੂਰਾ ਪਾਇਆ ਰੌਲਾ। ਧੜ ਗੁਰਾਂ ਦਾ ਚੱਕ ਕੇ ਹੋ ਗਿਆ ਸਰੀਰ ਵੀ ਹੌਲਾ। ਧੜ ਗੁਰਾਂ ਦਾ ਚੱਕ ਕੇ ਸਰੀਰ ਹੋ ਗਿਆ ਹੌਲਾ। ਪੂਰੀ ਕਰਤੀ ਸਤਿਗੁਰਾਂ, ਪੂਰੀ ਕਰਤੀ ਸਤਿਗੁਰਾਂ ਲੱਖੀ ਦੀ ਆਸਾ। ਧੜ ਗੁਰਾਂ ਦਾ ਚੱਕ ਲਿਆ, ਸਿੰਘਾਂ ਕਰ ਅਰਦਾਸਾ। ਧੜ ਗੁਰਾਂ ਦਾ ਚੱਕ ਲਿਆ, ਸਿੱਖਾਂ ਕਰ ਅਰਦਾਸਾ। ਲੱਖੀ ਦਾ ਵਣਜਾਰੇ ਨੇ ਅਰਦਾਸ ਗੁਜ਼ਾਰੀ, ਲੱਖੀ ਸਾਹਿਬ ਵਣਜਾਰੇ ਨੇ ਅਰਦਾਸ ਗੁਜ਼ਾਰੀ। ਅੱਗੇ ਵੀ ਮੇਰੀ ਰੱਖ ਲਓ ਤੁਸੀਂ ਲਾਜ ਹਮਾਰੀ, ਅੱਗੇ ਮੇਰੀ ਰੱਖ ਲਓ ਤੁਸੀਂ ਲਾਜ ਹਮਾਰੀ। ਜਗਦੀਸ਼ ਨੇ ਸਮਝਿਆ ਕੀ ਖੇਲ ਤਮਾਸ਼ਾ। ਧੜ ਗੁਰਾਂ ਦਾ ਚੱਕ ਲਿਆ, ਸਿੰਘਾਂ ਕਰ ਅਰਦਾਸਾ। ਧੜ ਗੁਰਾਂ ਦਾ ਚੱਕ ਲਿਆ, ਸਿੰਘਾਂ ਕਰ ਅਰਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੋਈ ਗਲਤੀ ਹੋਈ ਤਾਂ ਮਾਫ਼ ਕਰਨਾ, ਕਿਉਂਕਿ ਮੇਰੇ ਯਾਦ ਨਹੀਂ, ਪੂਰਾ ਲਿਖਿਆ ਹੋਇਆ ਤੇ ਬਹੁਤ ਸਾਰੀਆਂ ਗੱਲਾਂ ਵਿੱਚੋਂ ਭੁੱਲ ਜਾਂਦੀਆਂ ਜੀ। ਧੰਨਵਾਦ।
ਇਹ ਸਨ ਬਾਬਾ ਜਗਦੀਸ਼ ਸਿੰਘ ਜੀ, ਜੋ ਕਿ ਬਹੁਤ ਵਧੀਆ ਆਪਣੀ ਰਚਨਾ ਕਹਿ ਕੇ ਗਏ ਹੈਗੇ। ਇਹਨਾਂ ਦੀ ਗੱਲ ਤੋਂ ਯਾਦ ਆ ਰਹੀ ਕਿ ਜਦੋਂ ਅਸੀਂ ਪਹਿਲੀ ਪਹਿਲੀ ਵਾਰ ਬੋਲਣ ਲੱਗੇ ਸੀ, ਚਾਅ ਚਾਅ 'ਚ ਜਾ ਵੜੇ ਸੀਗੇ ਕਵੀ ਦਰਬਾਰ 'ਚ ਬੋਲਣਾ। ਬੋਲਣਾ ਆਉਂਦਾ ਨਹੀਂ ਸੀਗਾ। ਉੱਥੇ ਜਦੋਂ ਅਨਾਉਂਸ ਕੀਤਾ ਨਾਮ ਤੇ ਲੱਤਾਂ ਥੱਲੋਂ ਐਂ ਕੰਬੀ ਜਾਣ, ਪਿਛਲਾ ਖੜ੍ਹਾ ਕਰੀ ਜੇ, ਖੜ੍ਹਾ ਰਹਿ, ਖੜ੍ਹਾ ਰਹਿ, ਕੋਈ ਨਹੀਂ, ਤੇਰੇ ਮਗਰ ਖੜ੍ਹੇ ਆ, ਕਹਿੰਦਾ ਬੋਲੀ ਚੱਲ ਜਿਵੇਂ ਆਉਂਦਾ ਗਾ। ਬੋਲਣਾ ਚਾਹੀਦਾ ਵੈਸੇ, ਵਧੀਆ ਗੱਲ ਹੈ, ਸਿੱਖਦੇ ਸਿੱਖਦੇ ਸਿੱਖ ਜਾਂਦੇ ਹੈਗੇ।
ਇੱਕ ਨਾਮ ਅਨਾਉਂਸ ਕਰਨ ਤੋਂ ਪਹਿਲਾਂ, ਜਤਿੰਦਰ ਸ਼ਰਮਾ ਜੀ, ਸਟੇਟ ਅਵਾਰਡ, ਇਹਨਾਂ ਤੋਂ ਪਹਿਲਾਂ ਇੱਕ ਛੋਟੀ ਜਿਹੀ ਆਪਦੀ ਰਚਨਾ ਦੀ ਹਾਜ਼ਰੀ ਲਵਾਵਾਂਗਾ, ਕਿਉਂਕਿ ਹੁਣ ਤਵਾ ਕਹਿੰਦੇ ਗਰਮ ਆ, ਜਦੋਂ ਗਰਮ ਹੋਵੇ ਉਦੋਂ ਰੋਟੀ ਲਾਹ ਲੈਣੀ ਚਾਹੀਦੀ ਹੈਗੀ। ਕਿ ਕਿਤਾਬ ਆ ਰਹੀ ਹੈ ਆਪਣੀ ਤਪਦੇ ਰਸਤੇ ਬਲਦੀਆਂ ਛਾਵਾਂ, ਬਾਈ ਕੁਲਦੀਪ ਦੀਪ ਹੋਰਾਂ ਨੇ ਕੀਤੀ ਹੈਗੀ, ਗਜ਼ਲ ਸੰਗ੍ਰਹਿ ਹੈਗਾ। ਉਹਦੇ ਵਿੱਚੋਂ ਇੱਕ ਰਚਨਾ ਗੀ, ਗਜ਼ਲ ਹੈ ਕਿ ਸੂਲਾਂ ਉੱਤੇ ਬਿਸਤਰੇ ਅਕਸਰ ਬਣਾ ਲੈਂਦੇ ਨੇ ਲੋਕ, ਕਿ ਸੂਲਾਂ ਉੱਤੇ ਬਿਸਤਰੇ ਅਕਸਰ ਬਣਾ ਲੈਂਦੇ ਨੇ ਲੋਕ, ਸੂਲੀਆਂ ਸਿਰਾਂ ਉੱਤੇ ਫੁੱਲ ਖਿੜਾ ਲੈਂਦੇ ਨੇ ਲੋਕ। ਕਿ ਅਗਲਾ ਸ਼ੇਰ ਹੈ ਕਿ ਉਂਝ ਭਲਾ ਪੁੱਛਦੇ ਨਾ ਬੇਸ਼ੱਕ ਭੁੱਲ ਕਦੇ ਇਹ ਹਾਲ ਚਾਲ, ਇਹ ਹਾਲ ਚਾਲ, ਲੋੜ ਹੋਵੇ ਜਿਸ ਵੇਲੇ ਗਲ ਲਗਾ ਲੈਂਦੇ ਨੇ ਲੋਕ। ਕਿ ਮੌਤ ਤੇ ਵੀ ਝੂਠ ਦੇ ਹੰਝੂ ਵਹਾਉਂਦੇ ਰਹਿਣ ਇਹ, ਕਿ ਮੌਤ ਤੇ ਵੀ ਝੂਠ ਦੇ ਹੰਝੂ ਵਹਾਉਂਦੇ ਰਹਿਣ ਇਹ, ਇਸ ਤਰ੍ਹਾਂ ਦੇ ਸਦਮੇ ਅੱਜ ਕੱਲ੍ਹ, ਇਸ ਤਰ੍ਹਾਂ ਦੇ ਸਦਮੇ ਅੱਜ ਕੱਲ੍ਹ ਸਭ ਭੁਲਾ ਲੈਂਦੇ ਨੇ ਲੋਕ। ਕਿ ਮੁਸ਼ਕਲਾਂ ਦੇ ਨਾਲ ਲੜ ਕੇ ਅੰਤ ਨੂੰ ਇਹ ਉੱਠ ਖਲੋਣ, ਕਿ ਮੁਸ਼ਕਲਾਂ ਦੇ ਨਾਲ ਲੜ ਕੇ ਅੰਤ ਨੂੰ ਇਹ ਉੱਠ ਖਲੋਣ, ਦਰਦ ਦਿਲ ਵਿੱਚ ਲੱਖ ਲੈ ਕੇ ਫਿਰ ਛੁਪਾ ਲੈਂਦੇ ਨੇ ਲੋਕ। ਕਿ ਆਪਣੇ ਹੱਕਾਂ ਲਈ ਇਹ ਆਉਣ ਜਦ ਵਿੱਚ ਮੈਦਾਨ, ਕਿ ਆਪਣੇ ਹੱਕਾਂ ਲਈ, ਕਿ ਜਦ ਸਿਕੰਦਰ ਪਾਪ ਵੱਧਦਾ ਉੱਠ ਖਲੋਂਦੇ ਆਪ ਖੁਦ, ਕਿ ਜਦ ਸਿਕੰਦਰ ਪਾਪ ਵੱਧਦਾ ਉੱਠ ਖਲੋਂਦੇ ਆਪ ਖੁਦ, ਰੌਸ਼ਨੀ ਦੇ ਦੀਪ ਬਣ ਕੇ ਰਾਹ ਜਗਾ ਲੈਂਦੇ ਨੇ ਲੋਕ, ਰੌਸ਼ਨੀ ਦੇ ਦੀਪ ਬਣ ਕੇ ਰਾਹ ਜਗਾ ਲੈਂਦੇ ਨੇ ਲੋਕ। ਬਹੁਤ ਸ਼ੁਕਰੀਆ ਇਸ ਤੋਂ, ਬਹੁਤ ਸ਼ੁਕਰੀਆ, ਧੰਨਵਾਦ ਜੀ। ਇਸ ਤੋਂ ਅਗਲਾ ਸੱਦਾ ਦੇਣ ਜਾ ਰਹੇ ਹਾਂ ਬਹੁਤ ਹੀ ਪਿਆਰੇ ਵੀਰ ਜਤਿੰਦਰ ਸ਼ਰਮਾ ਜੀ, ਸਟੇਟ ਅਵਾਰਡ, ਉਹ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ।